ਪੰਕਜ ਧੀਰ ਦੀ ਮੌਤ ਤੇ ਹੇਮਾ ਮਾਲਿਨੀ ਹੋਈ ਦੁ*ਖੀ, ਕੈਪਸ਼ਨ ਦੇਖ ਤੁਹਾਡੇ ਵੀ ਆ ਜਾਣਗੇ ਹੰਝੂ। ਪੰਕਜ ਧੀਰ ਨੇ 40 ਸਾਲਾਂ ਤੋਂ ਵੱਧ ਸਮੇਂ ਤੱਕ ਵੱਖ-ਵੱਖ ਭੂਮਿਕਾਵਾਂ ਨਿਭਾਈਆਂ। ਕਦੇ ਉਹ ਖਲਨਾਇਕ ਵਜੋਂ ਦਬਦਬਾ ਬਣਾਉਂਦੇ ਸਨ ਅਤੇ ਕਦੇ ਪਿਤਾ ਵਜੋਂ ਸਭ ਦਾ ਦਿਲ ਜਿੱਤਦੇ ਸਨ। ਹਾਲਾਂਕਿ ਉਹ ਮਹਾਭਾਰਤ 'ਚ ਕਰਨ ਦੀ ਭੂਮਿਕਾ ਨਿਭਾਉਣ ਲਈ ਇੰਡਸਟਰੀ ਵਿੱਚ ਸਭ ਤੋਂ ਵੱਧ ਜਾਣੇ ਜਾਂਦੇ ਨੇ। ਕੈਂਸਰ ਨਾਲ ਲੰਮੀ ਲੜਾਈ ਲੜਨ ਤੋਂ ਬਾਅਦ ਕੱਲ੍ਹ ਅਦਾਕਾਰ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਦੇਹਾਂਤ ਦੀ ਖਬਰ ਨੇ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੱਤਾ। ਜਿੱਥੇ ਮਹਾਭਾਰਤ ਦੇ ਅਰਜੁਨ ਉਰਫ ਫਿਰੋਜ਼ ਖਾਨ ਨੇ ਆਪਣੇ ਸਕੂਲ ਅਤੇ ਕ੍ਰਿਕਟ ਦੇ ਦਿਨਾਂ ਨੂੰ ਯਾਦ ਕੀਤਾ, ਉੱਥੇ ਸਲਮਾਨ ਖਾਨ ਉਹਨਾਂ ਦੇ ਅੰਤਿਮ ਸੰਸਕਾਰ 'ਚ ਸ਼ਾਮਲ ਹੋਏ। ਇਸ ਤੋਂ ਇਲਾਵਾ ਬਾਲੀਵੁੱਡ ਦੀ ਡ੍ਰੀਮ ਗਰਲ ਵੀ ਪੰਕਜ ਧੀਰ ਨੂੰ ਯਾਦ ਕਰਕੇ ਭਾਵੁਕ ਹੋ ਗਈ। ਇੱਕ ਫੋਟੋ ਪੋਸਟ ਕੀਤੀ ਜੋ ਸਾਰਿਆਂ ਨੂੰ ਹਿਲਾ ਦੇਵੇਗੀ। ਹੇਮਾ ਮਾਲਿਨੀ ਨੇ ਕਿਹਾ ਕਿ ਉਹਨਾਂ ਨੇ ਹਮੇਸ਼ਾ ਮੈਨੂੰ ਹਿੰਮਤ ਦਿੱਤੀ। ਸੀਤਾ ਔਰ ਗੀਤਾ ਦੀ ਅਦਾਕਾਰਾ ਹੇਮਾ ਮਾਲਿਨੀ ਨੇ ਆਪਣੇ ਅਧਿਕਾਰਤ ਐਕਸ ਅਕਾਊਂਟ ਤੇ ਪੰਕਜ ਧੀਰ ਨਾਲ ਦੋ ਫੋਟੋਆਂ ਸਾਂਝੀਆਂ ਕੀਤੀਆਂ। ਪਹਿਲੀ ਫੋਟੋ 'ਚ ਉਹ ਸਾੜੀ 'ਚ ਉਸ ਦੇ ਨਾਲ ਪੋਜ਼ ਦਿੰਦੀ ਹੈ, ਜਦੋਂ ਕਿ ਦੂਜੀ 'ਚ ਦੋਵੇਂ ਸਿਤਾਰੇ ਆਮ ਪਹਿਰਾਵੇ 'ਚ ਦਿਖਾਈ ਦੇ ਰਹੇ ਨੇ। ਦੋਵੇਂ ਫੋਟੋਆਂ ਸਾਂਝੀਆਂ ਕਰਦੇ ਹੋਏ ਹੇਮਾ ਮਾਲਿਨੀ ਨੇ ਕੈਪਸ਼ਨ 'ਚ ਲਿਖਿਆ, "ਅੱਜ ਮੈਂ ਇੱਕ ਕਰੀਬੀ ਦੋਸਤ ਗਵਾ ਦਿੱਤਾ ਅਤੇ ਮੈਂ ਬਹੁਤ ਦੁਖੀ ਹਾਂ। ਪੰਕਜ ਧੀਰ ਇੱਕ ਪਰਿਵਾਰ ਕਰਨ ਵਾਲਾ, ਭਾਵੁਕ ਅਤੇ ਅਵਿਸ਼ਵਾਸਯੋਗ ਪ੍ਰਤਿਭਾਸ਼ਾਲੀ ਅਦਾਕਾਰ ਸੀ। ਉਸਨੇ ਮਹਾਭਾਰਤ ਵਿੱਚ ਕਰਨ ਦੇ ਆਪਣੇ ਕਿਰਦਾਰ ਨਾਲ ਦਿਲ ਜਿੱਤ ਲਏ। ਉਸਨੇ ਆਪਣੀ ਆਖਰੀ ਸਾਹ ਤੱਕ ਪੂਰੀ ਜ਼ਿੰਦਗੀ ਲਈ। ਉਸਨੇ ਕੈਂਸਰ ਨਾਲ ਇੱਕ ਲੰਮੀ ਲੜਾਈ ਲੜੀ ਅਤੇ ਇਸ ਨੂੰ ਦੂਰ ਕਰਨ ਲਈ ਦ੍ਰਿੜ ਸੀ। ਉਹ ਮੇਰੇ ਹਰ ਕੰਮ 'ਚ ਸਹਾਇਕ ਅਤੇ ਉਤਸ਼ਾਹਜਨਕ ਸੀ। ਜਦੋਂ ਵੀ ਮੈਨੂੰ ਲੋੜ ਹੁੰਦੀ ਸੀ, ਉਹ ਹਮੇਸ਼ਾ ਮੇਰੇ ਲਈ ਮੌਜੂਦ ਸੀ। ਮੈਂ ਆਪਣੀ ਜ਼ਿੰਦਗੀ 'ਚ ਉਸਦੇ ਸਮਰਥਨ ਅਤੇ ਮੌਜੂਦਗੀ ਨੂੰ ਯਾਦ ਕਰਾਂਗੀ। ਮੇਰੀਆਂ ਦਿਲੋਂ ਸੰਵੇਦਨਾਵਾਂ ਉਸਦੀ ਪਤਨੀ ਅਨੀਤਾ ਜੀ ਪ੍ਰਤੀ ਨੇ, ਜੋ ਉਸਦੀ ਜ਼ਿੰਦਗੀ ਦੀ ਰੌਸ਼ਨੀ ਸੀ।" ਪੰਕਜ ਧੀਰ ਦੀ ਮੌਤ ਤੇ ਹੇਮਾ ਮਾਲਿਨੀ ਹੋਈ ਦੁ*ਖੀ, ਕੈਪਸ਼ਨ ਦੇਖ ਤੁਹਾਡੇ ਵੀ ਆ ਜਾਣਗੇ ਹੰਝੂ। ਪੰਕਜ ਧੀਰ ਨੇ 40 ਸਾਲਾਂ ਤੋਂ ਵੱਧ ਸਮੇਂ ਤੱਕ ਵੱਖ-ਵੱਖ ਭੂਮਿਕਾਵਾਂ ਨਿਭਾਈਆਂ। ਕਦੇ ਉਹ ਖਲਨਾਇਕ ਵਜੋਂ ਦਬਦਬਾ ਬਣਾਉਂਦੇ ਸਨ ਅਤੇ ਕਦੇ ਪਿਤਾ ਵਜੋਂ ਸਭ ਦਾ ਦਿਲ ਜਿੱਤਦੇ ਸਨ। ਹਾਲਾਂਕਿ ਉਹ ਮਹਾਭਾਰਤ 'ਚ ਕਰਨ ਦੀ ਭੂਮਿਕਾ ਨਿਭਾਉਣ ਲਈ ਇੰਡਸਟਰੀ ਵਿੱਚ ਸਭ ਤੋਂ ਵੱਧ ਜਾਣੇ ਜਾਂਦੇ ਨੇ। ਕੈਂਸਰ ਨਾਲ ਲੰਮੀ ਲੜਾਈ ਲੜਨ ਤੋਂ ਬਾਅਦ ਕੱਲ੍ਹ ਅਦਾਕਾਰ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਦੇਹਾਂਤ ਦੀ ਖਬਰ ਨੇ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੱਤਾ। ਜਿੱਥੇ ਮਹਾਭਾਰਤ ਦੇ ਅਰਜੁਨ ਉਰਫ ਫਿਰੋਜ਼ ਖਾਨ ਨੇ ਆਪਣੇ ਸਕੂਲ ਅਤੇ ਕ੍ਰਿਕਟ ਦੇ ਦਿਨਾਂ ਨੂੰ ਯਾਦ ਕੀਤਾ, ਉੱਥੇ ਸਲਮਾਨ ਖਾਨ ਉਹਨਾਂ ਦੇ ਅੰਤਿਮ ਸੰਸਕਾਰ 'ਚ ਸ਼ਾਮਲ ਹੋਏ। ਇਸ ਤੋਂ ਇਲਾਵਾ ਬਾਲੀਵੁੱਡ ਦੀ ਡ੍ਰੀਮ ਗਰਲ ਵੀ ਪੰਕਜ ਧੀਰ ਨੂੰ ਯਾਦ ਕਰਕੇ ਭਾਵੁਕ ਹੋ ਗਈ। ਇੱਕ ਫੋਟੋ ਪੋਸਟ ਕੀਤੀ ਜੋ ਸਾਰਿਆਂ ਨੂੰ ਹਿਲਾ ਦੇਵੇਗੀ। ਹੇਮਾ ਮਾਲਿਨੀ ਨੇ ਕਿਹਾ ਕਿ ਉਹਨਾਂ ਨੇ ਹਮੇਸ਼ਾ ਮੈਨੂੰ ਹਿੰਮਤ ਦਿੱਤੀ। ਸੀਤਾ ਔਰ ਗੀਤਾ ਦੀ ਅਦਾਕਾਰਾ ਹੇਮਾ ਮਾਲਿਨੀ ਨੇ ਆਪਣੇ ਅਧਿਕਾਰਤ ਐਕਸ ਅਕਾਊਂਟ ਤੇ ਪੰਕਜ ਧੀਰ ਨਾਲ ਦੋ ਫੋਟੋਆਂ ਸਾਂਝੀਆਂ ਕੀਤੀਆਂ। ਪਹਿਲੀ ਫੋਟੋ 'ਚ ਉਹ ਸਾੜੀ 'ਚ ਉਸ ਦੇ ਨਾਲ ਪੋਜ਼ ਦਿੰਦੀ ਹੈ, ਜਦੋਂ ਇੱਕ ਦੂਜੇ 'ਚ ਦੋਵੇਂ ਸਿਤਾਰੇ ਆਮ ਪਹਿਰਾਵੇ 'ਚ ਦਿਖਾਈ ਦੇ ਰਹੇ ਨੇ। ਦੋਵੇਂ ਫੋਟੋਆਂ ਸਾਂਝੀਆਂ ਕਰਦੇ ਹੋਏ ਹੇਮਾ ਮਾਲਿਨੀ ਨੇ ਕੈਪਸ਼ਨ 'ਚ ਲਿਖਿਆ, "ਅੱਜ ਮੈਂ ਇੱਕ ਕਰੀਬੀ ਦੋਸਤ ਗਵਾ ਦਿੱਤਾ ਅਤੇ ਮੈਂ ਬਹੁਤ ਦੁਖੀ ਹਾਂ। ਪੰਕਜ ਧੀਰ ਇੱਕ ਪਰਿਵਾਰ ਕਰਨ ਵਾਲਾ, ਭਾਵੁਕ ਅਤੇ ਅਵਿਸ਼ਵਾਸਯੋਗ ਪ੍ਰਤਿਭਾਸ਼ਾਲੀ ਅਦਾਕਾਰ ਸੀ। ਉਸਨੇ ਮਹਾਭਾਰਤ ਵਿੱਚ ਕਰਨ ਦੇ ਆਪਣੇ ਕਿਰਦਾਰ ਨਾਲ ਦਿਲ ਜਿੱਤ ਲਏ। ਉਸਨੇ ਆਪਣੀ ਆਖਰੀ ਸਾਹ ਤੱਕ ਪੂਰੀ ਜ਼ਿੰਦਗੀ ਲਈ। ਉਸਨੇ ਕੈਂਸਰ ਨਾਲ ਇੱਕ ਲੰਮੀ ਲੜਾਈ ਲੜੀ ਅਤੇ ਇਸ ਨੂੰ ਦੂਰ ਕਰਨ ਲਈ ਦ੍ਰਿੜ ਸੀ। ਉਹ ਮੇਰੇ ਹਰ ਕੰਮ 'ਚ ਸਹਾਇਕ ਅਤੇ ਉਤਸ਼ਾਹਜਨਕ ਸੀ। ਜਦੋਂ ਵੀ ਮੈਨੂੰ ਲੋੜ ਹੁੰਦੀ ਸੀ, ਉਹ ਹਮੇਸ਼ਾ ਮੇਰੇ ਲਈ ਮੌਜੂਦ ਸੀ। ਮੈਂ ਆਪਣੀ ਜ਼ਿੰਦਗੀ 'ਚ ਉਸਦੇ ਸਮਰਥਨ ਅਤੇ ਮੌਜੂਦਗੀ ਨੂੰ ਯਾਦ ਕਰਾਂਗੀ। ਮੇਰੀਆਂ ਦਿਲੋਂ ਸੰਵੇਦਨਾਵਾਂ ਉਸਦੀ ਪਤਨੀ ਅਨੀਤਾ ਜੀ ਪ੍ਰਤੀ ਨੇ, ਜੋ ਉਸਦੀ ਜ਼ਿੰਦਗੀ ਦੀ ਰੌਸ਼ਨੀ ਸੀ।"